ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਿਲਾਵਾਂਗੇ ਬੁੱਢੇ ਜਰਨੈਲ, ਜੋ ਕਿ ਮੁਕਤਸਰ ਦੀ ਧਰਤੀ ਤੋਂ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਪਹੁੰਚੇ ਹਨ। ਇਹ ਹੁਣ ਜਾ ਰਹੇ ਹੈ ਲੇਹ ਲਦਾਖ ਸਾਈਕਲ ਤੋਂ। ਇਹਨਾਂ ਨੂੰ ਦੇਖ ਕੇ ਇੰਨੀ ਉਮਰ ਵਿੱਚ ਰੂਹ ਖੁਸ਼ ਹੋ ਗਈ ਹੈ, ਕਿਵੇਂ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਆਜੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਫਤਿਹ ਜੀ।
ਹੋਰ ਬਾਬਾ ਜੀ, ਚੜ੍ਹਦੀ ਕਲਾ ਜੀ?
ਹਾਂ, ਚੜ੍ਹਦੀ ਕਲਾ ਚ ਰਹੀਦਾ ਜੀ ਸਾਰਾ ਦਿਨ ਜੀ।
ਅੱਛਾ ਜੀ, ਠੀਕ ਹੈ ਬਾਬਾ ਜੀ, ਬੜਾ ਲੰਬਾ ਸਫ਼ਰ ਕਰ ਰਹੇ ਆ ਜੀ।
ਇਹ ਜੀ ਬਾਬਾ ਨਾਨਕ ਜੀ ਕਰਵਾ ਰਹੇ ਆ। ਪਹਿਲਾਂ ਭਾਰਤ ਯਾਤਰਾ ਕੀਤੀ ਸਾਈਕਲ ਤੇ, ਲਗਾਤਾਰ ਉੱਨੀ ਮਹੀਨੇ ਚ ਹੋ ਗਈ ਸੀਗੀ ਤੇ ਤਿਹੱਤਰ ਹਜ਼ਾਰ ਕਿਲੋਮੀਟਰ ਸਾਈਕਲ ਚੱਲ ਗਿਆ ਸੀਗਾ ਜੀ।
ਅੱਛਾ ਜੀ।
ਤੇ ਹੁਣ ਲੇਹ ਲਦਾਖ ਗੁਰਦੁਆਰਾ ਸਾਹਿਬ ਪੱਥਰ ਸਾਹਿਬ ਹੈ ਜੀ, ਉੱਥੇ ਜਾਣ ਦੇ ਤਿਆਰੀ ਕੀਤੀ ਹੋਈ ਹੈਗੀ। ਤੇ ਰਾਤ ਮੈਂ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਰੁਕਿਆ ਸੀ ਇੱਥੇ, ਤੇ ਹੁਣ ਮੈਂ ਚਾਲੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਾ ਰਿਹਾ ਜੀ।
ਅੱਛਾ ਜੀ।
ਇਸ ਤੋਂ ਅੱਗੇ ਹਿਮਾਚਲ ਨੂੰ, ਕੁੱਲੂ ਮਨਾਲੀ, ਇੱਥੋਂ ਮੈਨੂੰ ਰਸਤਾ ਲੇਹ ਲਦਾਖ ਨੂੰ ਮਿਲਣਾ ਜੀ।
ਕਿੰਨਾ ਚਿਰ ਹੋ ਗਿਆ ਬਾਬਾ ਜੀ ਚੱਲਿਆਂ ਨੂੰ?
ਇਹ ਪੰਜ ਮਈ ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਚੱਲੇ ਸੀਗੇ ਜੀ, ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ।
ਹਾਂਜੀ।
ਅੱਜ ਤਰੀਕ ਪੰਦਰਾਂ ਹੋ ਗਈ ਜੀ, ਪੰਦਰਾਂ ਮਈ, ਤੇ ਇੱਥੋਂ ਨੂੰ ਚਾਲੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਾ ਰਹੇ ਜੀ।
ਤੇ ਆਪ ਜੀ ਦਾ ਸ਼ੁਭ ਨਾਮ ਬਾਬਾ ਜੀ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਮੇਜਰ ਸਿੰਘ, ਠੀਕ। ਅੱਛਾ, YouTube channel ਵੀ ਹੈ ਤੁਹਾਡਾ ਜੀ, Facebook?
ਹਾਂ ਜੀ, ਹਾਂ ਜੀ, ਇਹ ਸਾਰੇ ਇਹਦੇ ਵਿੱਚ ਜੋ ਸਕੈਨ ਲੱਗਿਆ ਮੂਹਰੇ ਤੇ ਸਭ ਕੁਛ ਹੈ ਇਹਦੇ ਵਿੱਚ ਜੀ।
ਅੱਛਾ। ਹੋਰ ਬਾਬਾ ਜੀ, ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ ਸਫ਼ਰ ਕਰਦੇ ਹੋ?
ਨਹੀਂ ਨਹੀਂ, ਕੋਈ ਸਾਰੀ ਦਾਤੇ ਦੀ ਕਿਰਪਾ, ਚੜ੍ਹਦੀ ਕਲਾ ਚ ਰਹੀਦਾ ਜੀ।
ਅੱਛਾ ਜੀ, ਚਲੋ।
ਬਾਕੀ ਭਾਰਤ ਯਾਤਰਾ ਵਿੱਚ ਵੀ ਜਿਹੜਾ ਬਸ ਭਾਸ਼ਾ ਦੀ ਪ੍ਰੋਬਲਮ ਆਈ ਹੈ ਜੀ, ਘਾਟੀਆਂ ਕੁੱਟੀਆਂ ਦੀ ਕੋਈ ਪਰਵਾਹ ਨਹੀਂ ਕਰਦੇ ਜੀ। ਤੇ ਹੁਣ ਵੀ ਘਾਟੀਆਂ ਲੇਹ ਲਦਾਖ ਦੀਆਂ ਬਹੁਤ ਉੱਚੀਆਂ ਘਾਟੀਆਂ ਹੈਗੀਆਂ। ਬਾਬਾ ਨਾਨਕ ਜੀ ਖੁਦ ਕਿਰਪਾ ਕਰਨਗੇ, ਉਹਨਾਂ ਦੇ ਹੁਕਮ ਮੁਤਾਬਕ ਹੀ ਚੱਲੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਪੰਜ ਮਈ ਤੋਂ ਲੇਹ ਲਦਾਖ ਗੁਰਦੁਆਰਾ ਪੱਥਰ ਸਾਹਿਬ ਦੀ ਯਾਤਰਾ ਸਾਈਕਲ 'ਤੇ ਆਰੰਭ ਕੀਤੀ ਹੋਈ ਹੈ ਜੀ। ਇਹ ਯਾਤਰਾ ਕਰਦਾ ਹੋਇਆ ਤੇ ਰਾਤ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਵਿਸ਼ਰਾਮ ਕੀਤਾ ਹੈਗਾ। ਇੱਥੋਂ ਦੇ ਗੁਰਮੁਖ ਪਿਆਰੇ ਨੇ ਬੜਾ ਹੀ ਪਿਆਰ ਸਤਿਕਾਰ ਨਾਲ ਮੈਨੂੰ ਲੰਗਰ ਪਾਣੀ, ਚਾਹ ਪਾਣੀ ਬੜਾ ਸਤਿਕਾਰ ਕੀਤਾ ਤੇ ਸੁਬਾਹ ਗੁਰੂ ਘਰ ਦੇ ਵਿੱਚ ਮੈਨੂੰ ਮਾਨ ਸਨਮਾਨ ਵੀ ਬਖਸ਼ਿਆ ਗਿਆ ਹੈਗਾ। ਤੇ ਇੱਕ ਮੇਰਾ ਗੁਰਮੁਖ ਪਿਆਰਾ ਵੀਰ ਜੋ ਮੇਰੇ ਕੋਲ ਖੜੇ ਹਨ, ਅਮਜਾਨ ਚੜ ਬਾਈ, ਤੁਹਾਡਾ ਨਾਮ ਕੀ ਹੈ ਜੀ?
Bikar Singh Majher.
ਤੇ ਆਪਣੇ ਤੁਹਾਡਾ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਰੋਪੜ ਜ਼ਿਲ੍ਹਾ ਪੈਂਦਾ ਜੀ, ਜਿਹਨੂੰ ਰੂਪਨਗਰ ਨਾਲ ਵੀ ਜਾਣਿਆ ਜਾਂਦਾ।
ਹਾਂ, ਤੁਹਾਡਾ ਧੰਨਵਾਦ ਜੀ, ਜਿਹੜਾ ਮਤਲਬ ਕਿ ਤੁਸੀਂ ਸੁਬਾਹ ਸੁਬਾਹ ਮੇਰਾ ਮਤਲਬ ਕਿ ਯਾਤਰਾ ਦੇਖ ਕੇ, ਵੋਟ ਦੇ ਕੇ ਮੇਰਾ ਮਾਨ ਸਨਮਾਨ ਕੀਤਾ ਤੁਸੀਂ, ਤੇ ਮੈਂ ਤੁਹਾਡਾ ਬਹੁਤ ਰਿਣੀ ਆ, ਰਿਣੀ ਰਹੂੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪਾਵੋ ਦਾਨ ਤੀਰਥ ਹੋਏ ਮਾਂਗਾ। ਪਾਵੋ ਦਾਨ।